ਮੇਰੇ ਨਾਲ ਮਗਰਲੇ ਪਾਸੇ ਹਿਸਾਬ ਲੱਗ ਰਿਹਾ। ਬਾਈ, ਹਿਸਾਬ ਕਾਹਦਾ ਲੱਗ ਰਿਹਾ?
ਜਹਾਜ਼ ਦਾ।
ਮਤਲਬ ਜਹਾਜ਼ ਦਾ ਹਿਸਾਬ ਲੱਗ ਰਿਹਾ, ਜੋ ਜਹਾਜ਼ ਦਾ ਹਿਸਾਬ ਕਰਦੇ ਬਾਈ ਦੇ ਨਾਲ। ਬਾਈ, ਕੀ ਹਿਸਾਬ ਕੀਤਾ ਜਹਾਜ਼ ਦਾ? ਹਿਸਾਬ ਦੱਸ ਮੈਨੂੰ, ਕੀ ਕੀਤਾ?
ਜਹਾਜ਼ ਦੀਆਂ ਸੀਟਾਂ ਸੀਗੀਆਂ 186।
ਇੱਕ ਮਿੰਟ, ਜਹਾਜ਼ ਦੀਆਂ ਸੀਟਾਂ ਸੀਗੀਆਂ 186?
ਹਾਂ।
ਹਾਂ, ਮੈਂ ਵੀ ਦੇਖੀਆਂ 186। ਆਪਾਂ 29 31, 31 ਕੁ ਤੱਕ ਸੀ।
ਹਾਂ,
31 ਸੀਟਾਂ, 31 ਸੀਟਾਂ ਸੀ ਤੇ 6-6 ਬੰਦੇ ਬਹਿੰਦੇ ਸੀ।
ਛੇ ਛੇ ਬੰਦੇ ਬੰਦੇ। ਹੂੰ।
ਹਾਂ, ਇਹ ਹੋ ਗਿਆ ਹਿਸਾਬ ਹੋ ਗਿਆ। ਹਾਂ, 186, 5000 ਦੀ ਟਿਕਟ ਸੀ।
86 ਗੁਣਾ 5000, 9,30,000 ਰੁਪਈਆ।
9 ਲੱਖ, 9 ਲੱਖ 30 ਹਜ਼ਾਰ ਰੁਪਏ। 9 ਲੱਖ ਤੇ 30 ਹਜ਼ਾਰ ਰੁਪਏ ਦੀਆਂ ਹੋ ਗਈਆਂ। ਹਾਂ, ਹੁਣ ਤੇਰੇ ਹਿਸਾਬ ਨਾਲ ਵੀ 9 ਲੱਖ 30 ਚੋਂ ਕਿੰਨੇ ਬਚੇ ਹੋਣਗੇ ਜਹਾਜ਼ ਵਾਲਿਆਂ?
9 ਲੱਖ 30 ਚੋਂ ਮੋਟਾ ਹਿਸਾਬ ਲਾ ਕੇ ਵੱਧ ਤੋਂ ਵੱਧ ਲੱਖ ਰੁਪਈਆ ਤੇਲ ਖਾ ਗਿਆ ਉਹ।
ਯਾਰ, ਲੱਖ ਰੁਪਈਏ ਦਾ ਪੰਜ ਡਰਮ ਤੇਲ ਦੇ ਆਉਂਦੇ ਆ, 20,000 ਦਾ ਢੋਲ ਭਰਦਾ। ਪੰਜ ਡਰਮ ਬੰਦਾ ਖਵਾਊ ਕਿਵੇਂ? ਪੰਜ ਡਰਮ ਨਾ ਸਾਰੇ ਪਿੰਡ ਦੀ ਪੈਲੀ ਵਾਹੀ ਜਾਊ।
ਸਹੀ ਗੱਲ ਆ।
ਹੂੰ।
ਆਹੋ, ਚਾਰ ਪੰਜ ਡਰਮ ਹੋ ਗਏ।
ਹਾਂ।
ਤੇ 9,30,000।
ਚੱਲ ਤੂੰ ਪੰਜ ਹੀ ਲਾ ਲਾ।
ਪੰਜ ਹੀ ਲਾ।
ਚੱਲ ਦੋ ਡਰਮ ਉੱਤਰਦਾ ਖਾ ਗਿਆ ਉਹ।
ਦੋ ਡਰਮ, ਹਾਂ, ਉੱਤਰ ਦਾ ਖਾ ਗਿਆ ਉਹ।
ਹੂੰ।
ਹੂੰ, ਉਹ ਜ਼ੋਰ ਬਹੁਤ ਲੱਗਦਾ।
ਚੱਲ ਉੱਤਰਦਾ ਖਾ ਗਿਆ, ਚੱਲ 2 ਲੱਖ ਦਾ ਤੇਲ ਲਾ ਲਾ।
2 ਲੱਖ ਦਾ ਤੇਲ,
9 ਲੱਖ 30 ਚੋਂ ਫੇਰ ਵੀ 7 30 ਬਚ ਗਿਆ।
7,30,000 ਰੁਪਈਆ ਹੋ ਗਿਆ।
ਤੇ ਚਲੋ ਜਵਾਕਾਂ ਦੀ ਤਨਖਾਹ ਹੋ ਗਈ।
30,000 ਰੁਪਈਆ ਜਵਾਕ ਤਨਖਾਹ ਦਾ ਉਹ ਵਿੱਚ ਚਾਹ ਪਾਣੀ ਪਿਆਉਂਦੇ ਪੈਸੇ ਬਣ ਜਾਂਦੇ ਹੋਣਗੇ।
ਨਹੀਂ, ਚਾਹ ਪਾਣੀ ਵੀ, ਹਾਂ, ਉਹ ਗੱਲ ਸਹੀ ਹੈ, ਚਾਹ ਪਾਣੀ ਵੀ ਵੇਚਦੇ ਆ, ਉਹ ਤਾਂ ਮੁੱਲ ਦਿੰਦੇ ਸੀ ਚਾਹ ਪਾਣੀ।
ਖੜ ਜਾ, 9,30,000 ਘਟਾਓ 2 ਲੱਖ।
30,000, 30,000 ਉਹ ਕੱਢਦੇ। ਹਾਂ, 2 ਲੱਖ ਕੱਢਦੇ ਤੇਲ ਦਾ।
2 ਲੱਖ ਤੇਲ ਦਾ।
ਹਾਂ।
ਇਹ ਹੈਗਾ 7.30।
ਹੂੰ।
7.30 ਚੋਂ 30,000 ਤਨਖਾਹ ਕੱਢ ਦਿੰਦੇ, ਚੱਲ ਬਣਦੀ ਤਾਂ ਨਹੀਂ, 30,000 ਕੱਢ ਦਿੰਦੇ।
ਚਲ 30 30 30 ਕੱਢਤਾ, 7 ਰਹਿ ਗਏ।
7 ਲੱਖ ਰਹਿ ਗਿਆ।
ਹਾਂ, ਤੇ 7 ਰਹਿ ਗਏ ਤੇ ਤਨਖਾਹ ਤਾਂ ਹਜੇ ਮਹੀਨੇ ਬਾਅਦ ਦਿੰਦੇ ਆ।
ਤੇ ਤਨਖਾਹ ਦਿੰਦੇ ਮਹੀਨੇ ਬਾਅਦ, ਤੇ ਅਪ ਡਾਊਨ ਦਾ 14 ਲੱਖ ਹੋ ਗਿਆ।
ਹਾਂ
14 ਹੋ ਗਿਆ।
ਹਾਂ, ਇਧਰੋਂ ਵੀ ਮੁੜਨਾ।
ਇਧਰੋਂ ਵੀ ਮੁੜਨਾ।
14 ਲੱਖ ਯਾਰ, ਮੈਂ ਨਾ ਜਹਾਜ਼ ਨੂੰ ਕਮਾਈ ਬਾਹਲੀ ਹੈ।
ਬਾਹਲੀ ਹੈ ਤਾਂ ਜੇ ਕਿਤੇ ਰਲ ਕੇ ਸਾਰੇ ਯੂਟਿਊਬਰ ਜਹਾਜ਼ ਪਾ ਲੈਣਾ ਹੋਵੇ।
ਹਾਂ, ਵੀ ਸਾਰੇ ਜਾਣੇ ਯੂਟਿਊਬਰ ਸਾਰੇ।
ਢਿੱਲੋਂ ਹੋ ਗਿਆ, ਮਾਨ ਬਠਿੰਡੇ ਵਾਲਾ ਹੋ ਗਿਆ, ਗੁਰੀ ਹੋ ਗਿਆ, ਮੱਟ ਹੋ ਗਿਆ, ਹੋਰ ਵੀ ਜਿੰਨੇ ਆਪਣੇ ਮਿੱਤਰ ਆ।
ਗੁਰੀ ਹੋ ਗਿਆ, ਹੂੰ,
ਅਬੋਹਰ ਵਾਲਾ ਤਾਂ ਵੱਧ ਪਾ ਦੂ ਪੈਸੇ,
ਹਰਪੇਜ ਹੋ ਗਿਆ, ਅਵੇ ਅਵੇ ਬੋਰ ਵਾਲਾ ਸੰਧੂ ਹੋ ਗਿਆ।
ਸੰਧੂ ਵੱਧ ਪਾ ਦੂ ਪੈਸੇ, ਹਰਭੇਜ ਹੋ ਗਿਆ ਹੈ।
ਹਾਂ ਹਾਂ।
ਤੇ ਕੋਈ ਸੈਕਿੰਡ ਹੈਂਡ ਜਹਾਜ਼ ਮਿਲ ਹੀ ਜਾਣਾ, ਜਿਵੇਂ ਉਹ ਖੜਿਆ ਸੀਗਾ ਇੱਕ ਪ੍ਰਾਈਮ ਦਾ, ਤੇ ਨਾਲੇ ਢਿੱਲੋਂ ਹੋਣਾ ਵਾਲਾ ਹੀ ਬ੍ਰਾਂਡ ਚੱਲ ਜੂ।
ਹੂੰ। ਹਾਂ,
ਹੈਂ, ਉਹ ਖੜਾ ਆਈ ਆ, ਉਹ ਮੇਰੇ ਹਿਸਾਬ ਨਾਲ ਬਕਾਊ ਆ। ਤੇ 14 ਲੱਖ ਗੇੜੇ ਦਾ ਬਚਿਆ।
ਇਹ ਤਾਂ ਇਹ ਨਹੀਂ, ਆਪਾਂ ਟਿਕਟਾਂ ਤਾਂ ਆਪਾਂ ਮਿੰਟਾਂ 'ਚ ਵੇਚ ਲਿਆ ਕਰਾਂਗੇ ਤੇ ਮਹੀਨੇ 'ਚ ਮੈਂ ਤਾਂ ਨਾ ਗੇੜੇ ਵੀ ਦੋ ਹੀ ਲੱਗੇ ਵਾਧੂ ਆ ਯਾਰ ਇਹ ਹਿਸਾਬ ਨਾਲ ਤਾਂ।
ਉਹ ਤਾਂ ਵਿੱਚ ਜਾ ਵੜਦਾ। ਮੁੱਗ ਦੋ ਗੇੜੇ ਲਾ ਕੇ ਖੜਿਆ ਦੇਵੇ, ਕਿਸੇ ਹੋਰ ਪਾਸੇ ਨੂੰ ਚੱਕ ਦੇਵੇ, ਨਾਲੇ ਰਿਪੇਅਰ ਘੱਟ ਕੱਢੂ।
ਸਹੀ ਹੈ, ਨਾਲੇ ਰਿਪੇਅਰ ਘੱਟ ਕੱਢੂ। ਪਰਮਟ ਪੁਰਮਟ ਦਾ ਪਤਾ ਨਹੀਂ ਕਿਵੇਂ ਪੈਂਦਾ ਹੋਊ ਇਹਦਾ ਪਰਮਟ।
ਪਰਮਟ ਨੂੰ ਕੌਣ ਪੁੱਛਦਾ ਤਾਂ ਜੇ।
ਜੇ ਯਾਰ ਕਰੋੜ ਦਾ ਵੀ ਹੋਇਆ, ਇਹ ਤਾਂ 10 ਗੇੜਿਆਂ 'ਚ ਫਰੀ ਹੋ ਜੂ
ਹਾਂ, 10 ਗੇੜਿਆਂ 'ਚ ਫਰੀ ਹੋ ਜੂ।
ਜਹਾਜ਼।
ਆਪਾਂ ਫਿਰ ਕੱਚਾ ਕੰਮ ਨਹੀਂ ਨਾ, ਟਾਇਰ ਟੂਰ ਆਪਾਂ ਨਵਾਂ ਹੀ ਰੱਖਿਆ ਕਰਨੇ ਆ, ਲੋਕਾਂ ਵਾਲਾ ਕੰਮ ਨਹੀਂ ਨਾ ਕਰਨਾ।
ਹੂੰ
ਸਰਵਿਸ ਟਾਈਮ ਤੇ।
ਹੂੰ
ਤੇ ਆਪਾਂ ਵਿੱਚ ਵੀ ਲੋਕਾਂ ਨੂੰ ਸਹੂਲਤ ਦੇਵਾਂਗੇ, ਜਾਂ ਮੱਕੀ ਦੀ ਰੋਟੀ ਹੋ ਗਈ, ਸਾਗ ਹੋ ਗਿਆ।
ਹਾਂ, ਆਹ ਰੋਟੀਆਂ ਧਰ ਕੇ ਹੱਥਾਂ ਤੇ ਉੱਤੇ ਸਾਗ ਪਾਤਾ। ਸਹੀ ਗੱਲ। ਉਹ ਬਈ ਇੱਕ ਗੱਲ ਹੋਰ ਆ, ਆਪਾਂ ਚਲਾਉਣ ਨੂੰ ਵੀ ਪਿੰਡਾਂ ਦੇ ਮੁੰਡੇ ਰੱਖਾਂਗੇ।
ਸਿੱਖ ਜਾਣਾ ਮੁੰਡਾ 10 ਦਿਨਾਂ 'ਚ, ਹੁਣ ਉਹ ਡਰੋਨ ਜਿਹਾ ਉਡਾਉਂਦੇ ਹੀ ਆ, ਤੇ 10-15 ਦਿਨਾਂ 'ਚ ਸਿੱਖ ਜਾਣਾ, ਨਾਲੇ ਤਨਖਾਹ ਹਿਸਾਬ ਨਾਲ ਦੇਤੀ ਪਿੰਡ ਵਾਲਿਆਂ ਨੂੰ।
ਹੂੰ ਹਾਂ, ਤਨਖਾਹ ਵਾਲਾ ਵੀ 30,000 ਚੋਂ ਆਪਣਾ ਤਾਂ ਬਚੂ 15, ਆਪਣੇ ਤਾਂ ਪਿੰਡ ਵਾਲੇ ਢਾਣਾ ਲੈਣ ਦੇ ਮਾਰੇ ਵੀ ਆ ਜਾ ਕਰਨਗੇ।
ਹਾਂ, ਆ ਜਾ ਕਰਨਗੇ, ਸਹੀ ਗੱਲ ਆ।
ਹੂੰ
ਅਗਲਾ ਕਹਿੰਦਾ ਜਹਾਜ਼ ਚਲਾ ਕੇ ਦੇ।
ਇਹ ਵੀ ਜਹਾਜ਼ ਪਾਓ, ਮੰਨ ਲਓ ਜਹਾਜ਼, ਮੈਂ ਕਹਿੰਦਾ ਵੀ ਜਹਾਜ਼ ਨਾ ਫਾਇਦਾ ਖੇਡ।
ਸਹੀ ਗੱਲ ਆ।
ਉਹ ਯਾਰ ਬਾਈ ਇੱਕ ਗੱਲ ਸੋਚਣ ਵਾਲੀ ਹੈ ਯਾਰ, ਵਿਜੇ ਮਾਲਗਾ ਦੇ ਇੰਨੇ ਚੱਲਦੇ ਸੀ ਜਹਾਜ਼, ਜੇ ਇੰਨੇ ਰੁਪਈਏ ਬਚਦੇ ਹੁੰਦੇ ਯਾਰ ਉਹ ਕਾਹਨੂੰ ਭੱਜਦਾ?
ਉਹਨੇ ਵੀ ਜਾਂ ਤਾਂ ਆਪਣੇ ਵਾਂਗੂ ਇਕੱਲਾ ਤੇਲ ਦਾ ਖਰਚਾ ਹੀ ਕੱਢਿਆ ਹੋਊ।
ਮਾੜੇ ਸਲਾਹਕਾਰ ਨੇ ਜਹਾਜ਼ ਪਵਾ
ਹੈਂ,
ਆਪਣੇ ਵਾਂਗੂ ਪਹਿਲਾਂ ਜੋੜ ਲਾ ਲਿਆ ਹੋਊਗਾ ਕੱਲੇ ਤੇਲ ਦਾ।
ਤੇਲ ਦਾ ਲਾ ਲਿਆ ਹੋਊਗਾ, ਪੈਸੇ ਦਾ।
ਹਾਂ, ਮਗਰੋਂ ਜਿਹੜੀ ਰਿਪੇਅਰਾਂ ਸ਼ਪੇਅਰਾਂ ਪਈਆਂ ਹੋਣਗੀਆਂ ਤੇ ਏਅਰਪੋਰਟ ਦੇ ਖਰਚੇ ਪਏ ਹੋਣਗੇ ਪੁੱਤ ਦੇ।
ਹੂੰ ਹੂੰ ਹਾਂ, ਫੇਰ ਪਤਾ ਲੱਗਿਆ।
ਹੂੰ ਹਾਂ, ਫਿਰ ਆਪਣੀ ਸਕੂਲ ਵਾਲੀ ਬੱਸ ਵਾਲੀ ਹੋਈ ਹੋਊ।
ਬੱਸ ਵਾਲੀ ਹੋਈ ਹੋਊ, ਜੇ ਕਾਕਾ ਕਹਿੰਦਾ ਵੀ ਇੰਨੇ ਤਾਂ ਮੇਰੇ ਬਣ ਗਏ, ਹਿਸਾਬ ਲਾ ਕੇ ਦੇਖਿਆ ਡਰਾਈਵਰ ਨੂੰ ਦੇ ਕੇ।
ਹਾਂ, ਕੇਰਾਂ ਨਾ ਅਸੀਂ ਆਹ ਹੀ ਜਹਾਜ਼ ਵਾਲੇ ਹਿਸਾਬ ਵਾਂਗੂ ਨਾ ਅਸੀਂ ਸਕੂਲ ਵਾਲੀ, ਮੈਂ ਤੇ ਬਾਈ ਨੇ ਅਸੀਂ ਰਾਇ ਕੀਤੀ ਵੀ ਇਹ ਸਕੂਲ ਵਾਲੀ ਬੱਸ ਆ, ਇੰਨੇ ਜਵਾਕ ਦੇ ਪੈਸੇ ਮਿਲਦੇ ਆ ਤੇ ਇੰਨੇ ਡਰਾਈਵਰ ਦੀ ਤਨਖਾਹ ਹੋ ਗਈ, ਇੰਨੇ ਬਚ ਜਾਣਗੇ। ਅਸੀਂ ਹਿਸਾਬ ਜਿਹਾ ਲਾਇਆ ਤੇ ਸਾਨੂੰ 25,000 ਰੁਪਈਆ ਮਹੀਨੇ ਦਾ ਛੱਡੇ ਬੱਸ, 25,000।
ਹੂੰ ਹੂੰ
ਤੇ ਅਸੀਂ ਜੀ ਬੱਸ ਲੈ ਲਈ, ਲੱਖ ਰੁਪਈਏ ਦੀ ਬੱਸ ਆ, 1,08,000 ਦੀ ਬੱਸ ਲਈ।
ਹੂੰ
1,08,000 ਦੀ ਬੱਸ ਲਈ। ਅਸੀਂ ਹਿਸਾਬ ਲਾ ਲਿਆ ਵੀ 25,000 ਮਹੀਨੇ ਦਾ ਛੱਡਦੀ ਹੈ ਤੇ 4 ਮਹੀਨਿਆਂ 'ਚ ਬੱਸ ਫ੍ਰੀ ਹੋ ਜਾਣੀ ਹੈ।
ਹੂੰ ਹੂੰ
ਹੈਂ, ਤੇ ਪਹਿਲੇ ਮਹੀਨੇ ਜੀ ਜਵਾਕ ਜਿੰਨੇ ਸੋਚੇ ਓਨੇ ਹੀ ਸੀਗੇ, ਜਿੰਨੇ ਪੈਸੇ ਜਵਾਕਾਂ ਤੋਂ ਸੋਚੇ ਓਨੇ ਹੀ ਮਿਲੇ।
ਹੂੰ
ਡਰਾਈਵਰ ਨੂੰ ਵੀ ਜਿੰਨੇ ਕਿਹਾ ਸੀ ਓਨੇ ਹੀ ਦਿੱਤੀ, 8,000 ਤਨਖਾਹ ਸੀ ਉਹਨਾਂ ਵੇਲਿਆਂ 'ਚ ਡਰਾਈਵਰ ਦੀ, ਉਹਨੂੰ ਹੀ ਦਿੱਤੀ।
ਹੂੰ ਹੂੰ
ਪਰ ਤੇਲ ਵੀ ਜਿੰਨਾ ਕੁ ਸੋਚਿਆ ਉਨਾ ਹੀ ਖਾਧਾ, ਉਨਾ ਹੀ ਖਾਧਾ ਤੇਲ ਵੀ।
ਉਹ ਨਹੀਂ ਖਾਧਾ।
ਪਰ ਬਈ ਰਿਪੇਅਰ ਸ਼ਪੇਰ ਟਾਇਰ ਟੱਪਾ ਤੇ ਪਾ ਕੇ ਜਦੋਂ ਅਸੀਂ ਹਿਸਾਬ ਕੱਢਿਆ, ਰੁਪਈਆ ਮੇਰੇ ਹਿਸਾਬ ਨਾਲ ਬਾਈ ਪਹਿਲੇ ਮਹੀਨੇ ਦਾ 2200 ਬਚ ਗਿਆ, ਉਦੋਂ ਦਾ 2200 ਵੀ ਨਹੀਂ ਬਚਿਆ।
ਹੂੰ। ਉਹ ਤਾਂ ਬਚਿਆ ਹੀ ਨਹੀਂ।
ਪੁੱਤ ਦਾ ਛੁੱਟੀਆਂ ਆ ਜਾ ਕਰਨ।
ਨਾਲ ਐ ਹਿਸਾਬ ਲਾ ਲਿਆ ਕਿ ਐਤਵਾਰ ਨੂੰ ਕੋਈ ਮਰਗ ਠਰਗ ਮਕਾਉਣਾ,
ਹਾਂ ਹਾਂ, ਉਹ ਉੱਤੇ ਰੱਖ ਲਏ, ਪੈਲਸ ਦੇ ਗੇੜੇ ਉੱਤੇ ਰੱਖ ਲਏ।
ਪੈਲਸ ਦੇ ਗੇੜੇ।
ਉਹ ਬਾਈ ਬੰਗਾਰਾਂ ਪੈ ਜਾ ਕਰਨ ਉਹਨੂੰ ਬੱਸ ਨੂੰ, ਹੋਰ ਹੋ ਜਾ ਕਰੇ।
ਹਾਂ,
ਤੇ ਉਹ ਤਾਂ ਭਰਾਵਾ ਜਵਾਕ ਘਟਣ ਲੱਗ ਗਏ।
ਪੁਰਾਣੀ ਬੱਸ ਸੀ।
ਜਦੋਂ 10ਵੀਂ ਦੇ ਪੇਪਰ ਹੋ ਗਏ, ਜਵਾਕ ਨਿਕਲ ਗਏ, ਛੋਟੇ ਲੱਗੇ ਨਾ, ਤੇ ਉਹ ਤਾਂ ਭਰਾਵੋ ਅਖੀਰ ਨੂੰ ਬੱਸ ਤਾਂ ਘਾਟੇ 'ਚ ਜਾਣ ਲੱਗ ਗਈ। ਫਿਰ ਉਹ ਵੇਚੀ, ਫਿਰ ਉਹ 90,000 ਦੀ ਵੇਚੀ।
ਫੇਰ ਉਹ ਵੇਚੀ। ਹੂੰ।
ਲੈ ਕਿਹਨੇ ਲਈ? ਡਰਾਈਵਰ ਨੇ,
ਡਰਾਈਵਰ ਨੇ।
ਸਾਡੇ ਡਰਾਈਵਰ ਨੇ ਹੀ ਲੈ ਲਈ ਬਸ। ਉਹ ਕਹਿੰਦਾ ਚੱਲ ਕੋਈ ਨਾ, ਮੈਨੂੰ ਤਨਖਾਹ ਬਚ ਜਾਇਆ ਕਰੂ। ਇਹ ਉਹ ਕਹਿੰਦਾ ਮੈਨੂੰ ਹਟਾਓਗੇ ਯਾਰ, ਇਦੋਂ ਬਿਹਤਰ ਮੈਨੂੰ ਤਨਖਾਹ ਬਚ ਜਾਇਆ ਕਰੂ। ਆਏ ਹੁੰਦਾ ਹਿਸਾਬ ਕਿਤਾਬ, ਕੱਚੇ ਖਿਡਾਰੀ ਕੱਚੇ ਮੁਨੀਮ ਦਾ ਕੰਮ ਆ ਨਾ।
ਤੇ ਜਹਾਜ਼ ਲੈਣਾ ਵੀ ਨਹੀਂ ਕਿਸੇ ਨੇ।
ਹਾਂ, ਤੇ ਜਹਾਜ਼ ਕਿਸੇ ਨੇ ਲੈਣਾ ਵੀ ਨਹੀਂ, ਜਹਾਜ਼ ਡਰਾਈਵਰ ਨੇ ਵੀ ਨਹੀਂ ਲੈਣਾ। ਹਾਂ, ਆਏ ਪਰ ਆਪਣੇ ਪਿੰਡਾਂ ਵਾਲਿਆਂ ਨੂੰ ਆਦਤ ਹੁੰਦੀ ਹੈ, ਜਿਹੜੀ ਮਰਜ਼ੀ ਦੁਕਾਨ ਤੇ ਜਾਵਣ, ਇਹਨਾਂ ਨੇ ਦੇਖਣਾ ਜਾ ਕੇ।
ਹੂੰ।
ਜਦੋਂ ਮੈਂ ਗਿਆ, ਮੇਰੇ ਖੜੇ ਖੜੇ ਉਹਨੇ ਵੱਟ ਲਿਆ 20,000।
ਹੂੰ।
ਆਪਾਂ ਨੂੰ ਟਾਈਮ ਕਿੰਨਾ ਲੱਗਿਆ? ਅੱਧਾ ਘੰਟਾ। ਅੱਛਾ, ਅੱਧਾ ਘੰਟਾ ਲੱਗਿਆ। ਅੱਛਾ, ਇਹਦੀ ਦੁਕਾਨ ਕਿੰਨਾ ਚਿਰ ਖੁੱਲ੍ਹਦੀ ਆ? ਲੈ ਬਈ 6 ਘੰਟੇ।
ਹੂੰ।
6 ਘੰਟੇ ਖੁੱਲ੍ਹਦੀ ਹੋਈ, ਅੱਧੇ ਘੰਟੇ 'ਚ 20,000 ਵੱਟ ਲਿਆ, ਘੰਟੇ 'ਚ 40 ਹੋ ਗਿਆ, ਤੇ 6 ਘੰਟੇ 6 ਚੌਕਾ 24, 2,40,000 ਦੀ ਸੇਲ ਹੋ ਗਈ।
ਹੂੰ।
ਚਲ ਅੱਧਾ ਖਰਚਾ ਕੱਢ ਦੇ, ਲੱਖ ਬਚ ਗਿਆ। ਮਿੰਟਾਂ 'ਚ ਲੱਖ ਰੁਪਈਆ ਬਚਤ ਕਰਕੇ ਪਾਸੇ ਕਰ ਦੇਣੀ। ਉਦੋਂ ਬਾਅਦ ਉਹਨੂੰ ਪਤਾ ਹੁੰਦਾ ਵੀ ਉਹਦੇ ਖਰਚੇ ਕਿੰਨੇ ਆ। ਪਿੰਡਾਂ ਵਾਲੇ ਆਪਣੇ ਹਿਸਾਬ ਆਈਂ ਕਰਦੇ ਹੁੰਦੇ ਆ, ਕਿਸੇ ਵੀ ਥਾਂ ਜਾਵਣ ਪਿੰਡਾਂ ਵਾਲੇ ਐਂ ਹਿਸਾਬ ਕਰਦੇ ਹੁੰਦੇ ਆ। ਕੌਣ ਸੱਜਣ ਆ ਜਿਹੜਾ ਤੁਹਾਡਾ ਸੱਜਣ ਹੋਵੇ ਤੇ ਐਂ ਹਿਸਾਬ ਕਰਦਾ ਹੋਵੇ? ਜ਼ਰੂਰ ਕਮੈਂਟ ਬਾਕਸ 'ਚ ਨਾਂ ਲਿਓ।